ਬਾਈ, ਇੱਕ ਨਾ ਸਾਰਿਆਂ ਨੇ ਕਹਾਵਤ ਬਹੁਤ ਸੁਣੀ ਹੋਊਗੀ ਕਿ ਫਸਲ ਨੂੰ ਬਚਾਉਣ ਖਾਤਰ, ਫਸਲ ਦਾ ਬੀਜ ਬਚਾਉਣ ਖਾਤਰ ਕਾਂ ਮਾਰ ਕੇ ਟੰਗਣਾ ਪੈਂਦਾ। ਤੇ ਆ ਹੁਣ ਜਦੋਂ ਪਿੱਛੇ ਜਿਹੇ ਕੰਚਨ ਕੁਮਾਰੀ ਦਾ ਕੇਸ ਹੋਇਆ, ਜਦੋਂ ਪਤਾ ਲੱਗਿਆ ਲੋਕਾਂ ਨੂੰ ਕਿ ਉਹਦਾ ਕਤਲ ਹੋ ਗਿਆ, ਤਾਂ ਕਮੈਂਟਾਂ ਦੇ ਵਿੱਚ ਵੀ ਬਹੁਤ ਆਇਆ ਕਿ ਲੱਚਰਤਾ ਨੂੰ ਪ੍ਰਮੋਟ ਕਰਦੀ ਤੀ, ਇਸ ਲਈ ਬਾਈ ਜੀ ਕਾਂ ਮਾਰ ਕੇ ਟੰਗਣਾ ਪੈਂਦਾ। ਤੇ ਅੱਜ ਮੈਂ ਤੁਹਾਨੂੰ ਦਰਸ਼ਨ ਕਰਾਂਦਾ ਉਹ ਜਿੱਦਾਂ ਕਾਂ ਮਾਰ ਕੇ ਟੰਗੇ ਹੋਏ ਦੇ। ਫਸਲ ਨੂੰ ਬਚਾਉਣ ਖਾਤਰ ਕਾਂ ਕਿਉਂ ਮਾਰ ਕੇ ਟੰਗਣਾ ਪੈਂਦਾ, ਕਿੱਦਾਂ ਟੰਗਿਆ ਜਾਂਦਾ ਕਾਂ, ਆਹ ਦੇਖਿਓ, ਆਹ ਜੁੜੇ ਰਹੋ ਮੇਰੇ ਨਾਲ। ਆਹ ਹੁਣ ਮੈਂ ਤੁਹਾਨੂੰ ਦਿਖਾਂਦਾ ਕਿ ਫਸਲ ਨੂੰ ਬਚਾਉਣ ਖਾਤਰ ਕਾਂ ਮਾਰ ਕੇ ਟੰਗਣਾ ਪੈਂਦਾ। ਤੇ ਆਹ ਦੇਖਿਓ ਕਾਂ ਟੰਗਿਆ ਹੋਇਆ, ਮੈਂ ਲੰਘਿਆ ਜਾਂਦਾ ਤਾਂ ਮੇਰੇ ਯਾਦ ਆ ਗਿਆ, ਮੈਂ ਕਿਹਾ ਚਲੋ ਕੋਈ ਨਹੀਂ, ਦਰਸ਼ਨ ਕਰਾ ਦਈਏ ਸਾਰੇ ਦੋਸਤਾਂ ਨੂੰ। ਆਹ ਦੇਖੋ ਜੀ ਕਾਂ ਮਾਰ ਕੇ ਟੰਗਿਆ ਹੋਇਆ। ਆਹ ਦੇਖੋ ਬਾਈ, ਆਹ ਹੁੰਦਾ ਏ ਉਹ ਕਾਂ ਜਿਹੜਾ ਕਹਿੰਦੇ ਹੁੰਦੇ ਨੇ ਵੀ ਕਾਂ ਮਾਰ ਕੇ ਟੰਗਣਾ ਪੈਂਦਾ। ਆਹ ਟੰਗਿਆ ਹੋਇਆ ਕਾਂ ਮਾਰ ਕੇ। ਆਹ ਇੱਧਰ ਜੀਰੀ ਲਾਈ ਹੋਈ ਆ, ਝੋਨਾ ਲਾਇਆ ਹੋਇਆ। ਨਹੀਂ ਬੰਗਲੇ ਜਾਂ ਹੋਰ ਜਿਹੜੇ ਪਰਿੰਦੇ ਹੁੰਦੇ ਆ, ਪੰਛੀ ਹੁੰਦੇ ਆ, ਉਹ ਆ ਕੇ ਨਾ ਨਾਲ ਦੀ ਨਾਲੇ ਜ਼ਿਮੀਂਦਾਰ ਦੀ ਪਨੀਰੀ ਨੂੰ ਖਾ ਜਾਂਦੇ ਆ। ਉਹ ਥੱਲੇ ਤੇ ਜੜ੍ਹ ਪੱਟ ਦਿੰਦੇ ਆ, ਜੜ੍ਹ ਪੱਟ ਕੇ ਥੱਲੇ ਤੇ ਜੜ੍ਹ ਖਾਂਦੇ ਆ ਤੇ ਫਸਲ ਸਾਰੀ ਬਰਬਾਦ ਕਰ ਦਿੰਦੇ ਆ। ਇਸ ਲਈ ਫਿਰ ਇਹ ਕਾਂ ਮਾਰ ਕੇ ਟੰਗਣਾ ਪੈਂਦਾ ਬਾਈ ਜੀ। ਆਹ ਦੇਖੋ ਕਾਂ ਮਾਰ ਕੇ ਟੰਗਿਆ ਹੋਇਆ, ਦੇਖੋ। ਆਹ ਇੱਧਰ ਨਾਲੇ ਇਹਦੇ ਚੱਲ ਰਹੀ ਆ, ਆਹ ਜੀਰੀ ਲੱਗ ਰਹੀ ਆ, ਦੇਖੋ। ਆਹ ਨਾਲੇ ਸਾਰੀ ਆਹ ਫਸਲ ਲੱਗੀ ਹੋਈ ਆ। ਤੇ ਆਹ ਦੇਖ ਲਓ, ਤੁਹਾਨੂੰ ਦਿਖਦਾ ਕਿਤੇ ਵੀ ਪਰਿੰਦਾ ਕੋਈ ਜਾਂ ਕੋਈ ਬੰਗਲਾ ਕਿਤੇ? ਸਾਰੀ ਫਸਲ ਦੇ ਵਿੱਚ ਤੁਸੀਂ ਦੇਖ ਲਓ, ਦੂਰ ਤੱਕ ਨਿਗਾਹ ਮਾਰ ਕੇ ਦੇਖ ਲਓ, ਤੁਹਾਨੂੰ ਕਿਤੇ ਵੀ ਕੋਈ ਪਰਿੰਦਾ ਪੰਛੀ ਨਹੀਂ ਦਿਖਣਾ ਹੈਗਾ ਝੋਨੇ ਦੇ ਵਿੱਚ। ਨਹੀਂ ਤਾਂ ਬਾਈ ਜੀ ਝੋਨੇ ਦੇ ਵਿੱਚ ਬੰਗਲੇ ਆ ਜਿਹੜੇ ਜੜ੍ਹਾਂ ਪੱਟ ਦਿੰਦੇ ਆ, ਫਸਲ ਬਰਬਾਦ ਕਰ ਦਿੰਦੇ ਆ। ਤੇ ਆਹ ਦੇਖੋ ਕਾਂ ਮਾਰ ਕੇ ਟੰਗਿਆ ਹੋਇਆ। ਇਹਨੂੰ ਕਹਿੰਦੇ ਆ ਫਸਲ ਨੂੰ ਬਚਾਉਣ ਖਾਤਰ ਕਾਂ ਨੂੰ ਮਾਰ ਕੇ ਟੰਗਣਾ ਪੈਂਦਾ ਬਾਈ ਜੀ। ਆਹ ਦੇਖੋ, ਆਹ ਟੰਗਿਆ ਹੋਇਆ ਕਾਂ। ਇਹ ਮੇਰਾ ਖਿਆਲ ਆ ਚਲੋ ਕਿਸੇ ਨੇ ਮਾਰਿਆ ਤਾਂ ਨਹੀਂ ਹੋਣਾ। ਆ ਉਰੇ ਬਿਜਲੀ ਦੀਆਂ ਤਾਰਾਂ ਏ, ਉਰੇ ਕਿਤੇ ਮਰ ਗਿਆ ਹੋਣਾ ਤੇ ਚਲੋ ਉਹਨਾਂ ਦੇ ਕੰਮ ਆ ਗਿਆ ਇਹ, ਉਹਨਾਂ ਨੇ ਚੱਕ ਕੇ ਉਰੇ ਟੰਗਤਾ। ਆਹ ਦੇਖੋ, ਇਹ ਹੁੰਦਾ ਜੀ ਕਾਂ ਮਾਰ ਕੇ ਟੰਗਣਾ। ਸੋ ਸਾਰਿਆਂ ਨੇ ਸੁਣਿਆ ਹੋਊਗਾ ਬਾਈ ਜੀ, ਇਹ ਕਹਾਵਤ ਆ ਬਹੁਤ ਮਸ਼ਹੂਰ, ਕਹਿੰਦੇ ਫਸਲ ਨੂੰ ਬਚਾਉਣ ਖਾਤਰ ਕਾਂ ਮਾਰ ਕੇ ਟੰਗਣਾ ਪੈਂਦਾ। ਆ ਪਿੱਛੇ ਜਿਹੇ ਜਦੋਂ ਵੀ ਕੋਈ ਕੇਸ ਹੁੰਦਾ ਏ ਕਿਸੇ ਤਰ੍ਹਾਂ ਦਾ ਵੀ, ਕਿਸੇ ਨੂੰ ਡਰਾਉਣ ਖਾਤਰ ਜਾਂ ਕਿਸੇ ਨੂੰ ਸਮਝਾਉਣ ਖਾਤਰ ਕੋਈ ਉਦਾਹਰਨ ਦੇਣੀ ਹੁੰਦੀ ਆ, ਤਾਂ ਇਹ ਬੜੀ ਮਸ਼ਹੂਰ ਕਹਾਵਤ ਆ ਇਹ, ਕਹਿੰਦੇ ਵੀ ਕਾਂ ਮਾਰ ਕੇ ਟੰਗਣਾ ਪੈਂਦਾ। ਆਹ ਹੁੰਦਾ ਏ ਉਹ ਕਾਂ ਮਾਰ ਕੇ ਟੰਗਣਾ। ਆਹ ਦੇਖ ਲਓ ਤੁਹਾਡੇ ਸਾਹਮਣੇ ਉਦਾਹਰਨ ਤੁਸੀਂ ਦੇਖੀ ਹੋਊਗੀ, ਅੱਜ ਹਕੀਕਤ ਤੁਹਾਨੂੰ ਦਿਖਾਤੀ ਬਾਈ। ਕਰ ਦਿਓ ਵੀਡੀਓ ਨੂੰ ਜਰਾ ਕੁ ਦੱਬ ਕੇ ਸ਼ੇਅਰ, ਸਾਰਿਆਂ ਨੂੰ ਪਤਾ ਲੱਗ ਜਾਵੇ ਵੀ ਐਦਾਂ ਕਾਂ ਮਾਰ ਕੇ ਟੰਗਿਆ ਜਾਂਦਾ। ਆਹ ਦੇਖੋ। <laughs> ਧੰਨਵਾਦ ਜੀ।